ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਸਾਖੀ ਸੁਣਾਵਾਂਗੇ, ਜਦੋਂ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮਲਿਕ ਭਾਗੋ ਦੇ ਘਰ ਖਾਣ ਤੋਂ ਇਨਕਾਰ ਕਰ ਦਿੱਤਾ ਸੀ। ਸੋ ਇਹ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ। ਮਲਿਕ ਭਾਗੋ ਸੈਦਪੁਰ ਦਾ ਜ਼ਿਮੀਂਦਾਰ ਸੀ। ਉਸਨੇ ਆਪਣੀ ਧਨ ਸੰਪਦਾ ਲੋਕਾਂ ਉੱਪਰ ਜ਼ੁਲਮ ਕਰਕੇ ਇਕੱਠੀ ਕੀਤੀ ਸੀ। ਮਲਿਕ ਭਾਗੋ ਗੁਰੂ ਜੀ ਦੇ ਭਾਈ ਲਾਲੋ ਦੇ ਘਰ ਵਿੱਚ ਠਹਿਰਨ ਦੇ ਵੀ ਖਿਲਾਫ ਸੀ। ਜਦ ਉਸ ਨੂੰ ਪਤਾ ਚੱਲਿਆ ਕਿ ਗੁਰੂ ਜੀ ਭਾਈ ਲਾਲੋ ਦੇ ਘਰ ਠਹਿਰੇ ਨੇ, ਤਾਂ ਉਹਨੇ ਇੱਕ ਬਹੁਤ ਵੱਡਾ ਭੋਜ ਰੱਖਿਆ। ਉਸ ਵਿੱਚ ਬਹੁਤ ਸਾਰੇ ਫਕੀਰਾਂ ਨੂੰ ਬੁਲਾਇਆ ਗਿਆ। ਉਸਨੇ ਗੁਰੂ ਨਾਨਕ ਦੇਵ ਜੀ ਨੂੰ ਵੀ ਖਾਸ ਤੌਰ ਤੇ ਬੁਲਾਇਆ, ਪਰ ਲੇਕਿਨ ਗੁਰੂ ਜੀ ਨੇ ਪਹਿਲਾਂ ਆਉਣ ਤੋਂ ਮਨਾ ਕਰ ਦਿੱਤਾ। ਬਾਅਦ ਵਿੱਚ ਮਲਿਕ ਭਾਗੋ ਵੱਲੋਂ ਜ਼ੋਰ ਦੇਣ ਮਗਰੋਂ ਤੇ ਇਹ ਸੋਚ ਕੇ ਗੁਰੂ ਜੀ ਮੰਨ ਗਏ ਕਿ ਉੱਥੇ ਬਹੁਤ ਵੱਡਾ ਇਕੱਠ ਮਿਲੇਗਾ, ਜਿਸ ਵਿੱਚ ਉਹ ਆਪਣੇ ਵਿਚਾਰ ਬਹੁਤ ਲੋਕਾਂ ਤੱਕ ਪਹੁੰਚਾ ਸਕਣਗੇ। ਮਲਿਕ ਭਾਗੋ ਨੇ ਬਹੁਤ ਤਰ੍ਹਾਂ ਦਾ ਭੋਜਨ ਬਣਵਾਇਆ ਸੀ। ਉਸਨੇ ਗੁਰੂ ਜੀ ਨੂੰ ਭੋਜਨ ਪੇਸ਼ ਕੀਤਾ, ਲੇਕਿਨ ਗੁਰੂ ਜੀ ਨੇ ਖਾਣ ਤੋਂ ਮਨਾ ਕਰ ਦਿੱਤਾ। ਇਸ ਗੱਲ ਦਾ ਮਲਿਕ ਭਾਗੋ ਨੇ ਆਪਣਾ ਅਪਮਾਨ ਸਮਝਿਆ ਤੇ ਕ੍ਰੋਧਿਤ ਹੋ ਕੇ ਗੁਰੂ ਜੀ ਤੋਂ ਪੁੱਛਿਆ ਕਿ ਤੁਸੀਂ ਭੋਜਨ ਕਿਉਂ ਨਹੀਂ ਛਕਦੇ? ਗੁਰੂ ਜੀ ਬੋਲੇ, ਇਸ ਭੋਜਨ ਵਿੱਚੋਂ ਗਰੀਬਾਂ ਦਾ ਲਹੂ ਵਗਦਾ, ਇਸ ਲਈ ਮੈਂ ਇਹ ਭੋਜਨ ਨਹੀਂ ਖਾ ਸਕਦਾ। ਇਹ ਸੁਣ ਕੇ ਮਲਿਕ ਭਾਗੋ ਨੇ ਆਖਿਆ ਕਿ ਭਾਈ ਲਾਲੋ ਦੀ ਸੁੱਕੀ ਰੋਟੀ ਸਵਾਦ ਤੇ ਮੇਰਾ ਕਈ ਤਰ੍ਹਾਂ ਦਾ ਭੋਜਨ ਲਹੂ ਵਾਲਾ। ਗੁਰੂ ਜੀ ਨੇ ਇਸ ਦਾ ਜਵਾਬ ਦਿੱਤਾ, ਭਾਈ ਲਾਲੋ ਦਾ ਭੋਜਨ ਮਿਹਨਤ ਦੀ ਕਮਾਈ ਦਾ ਬਣਿਆ ਹੋਇਆ ਹੈ, ਜਦ ਕਿ ਤੁਹਾਡਾ ਭੋਜਨ ਲੋਕਾਂ ਦੇ ਲਹੂ ਨਾਲ। ਫਿਰ ਗੁਰੂ ਜੀ ਨੇ ਆਪਣੇ ਝੋਲੇ ਵਿੱਚੋਂ ਇੱਕ ਸੁੱਕੀ ਰੋਟੀ ਕੱਢ ਲਿੱਤੀ ਅਤੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਰੋਟੀ ਤੇ ਦੂਜੇ ਹੱਥ ਵਿੱਚ ਮਲਿਕ ਭਾਗੋ ਦੇ ਘਰ ਦੀ ਰੋਟੀ। ਜਦ ਗੁਰੂ ਜੀ ਨੇ ਦੋਨਾਂ ਰੋਟੀਆਂ ਨੂੰ ਹੱਥ ਨਾਲ ਦਬਾਇਆ ਤਾਂ ਮਲਿਕ ਭਾਗੋ ਵੇਖ ਕੇ ਹੈਰਾਨ ਹੋ ਗਿਆ। ਮਲਿਕ ਭਾਗੋ ਦੀ ਰੋਟੀ ਵਿੱਚੋਂ ਲਹੂ ਨਿਕਲਿਆ ਤੇ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ। ਇਹ ਵੇਖ ਕੇ ਮਲਿਕ ਭਾਗੋ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਉਸਨੇ ਗੁਰੂ ਜੀ ਤੋਂ ਆਪਣੇ ਗੁਨਾਹ ਬਖਸ਼ਣ ਦੇ ਲਈ ਕਿਹਾ। ਉਸਨੇ ਸਭ ਦੇ ਹੱਕਾਂ ਦਾ ਪੈਸਾ ਵਾਪਸ ਕਰ ਦਿੱਤਾ। ਗੁਰੂ ਜੀ ਨੇ ਉਸ ਨੂੰ ਸੱਚਾਈ ਦੀ ਰਾਹ ਤੇ ਚੱਲਣ ਨੂੰ ਕਿਹਾ। ਮਲਿਕ ਭਾਗੋ ਹੁਣ ਬਦਲ ਗਿਆ ਸੀ। ਜੀ, ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੋ ਵੀ ਖਾਣਾ ਹੈ, ਆਪਣਾ ਮਿਹਨਤ, ਆਪਣੇ ਹੱਕ ਦਾ, ਆਪਣਾ ਖੂਨ ਪਸੀਨਾ ਵਹਾ ਕੇ ਖਾਓ। ਜਿਹਦਾ ਹੱਕ ਖੋਹ ਕੇ ਖਾਓਗੇ, ਉਹ ਕਿਸੇ ਕੰਮ ਦਾ ਨਹੀਂ।